ਨੇ ਸਾਨੂੰ 5 ਵਜੇ ਫੋਨ ਕੀਤਾ ਘਰੇ ਆਈ ਅਸੀਂ ਉੱਠੇ ਹੀ ਸਾਂ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ ਆਪਣਾ ਆਪਣੇ ਕੈਮਰੇ ਚੱਕੀ ਤੇ ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਨੇ ਸੀ ਤੋੜਨ ਤੋਂ ਬਾਅਦ ਉਹਨੇ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ ਉਹ ਸ਼ੀਸ਼ਾ ਜਿਹੜਾ ਸੀ ਉਹ ਲੋਕ ਸੀ ਉਹ ਲੋਕ ਨੇ ਨਾ ਖੁੱਲਣ ਕਰਕੇ ਉਹਨਾਂ ਕੋ ਅੰਦਰ ਨਹੀਂ ਵੜਿਆ ਗਿਆ ਉਹ ਤਕਰੀਬਨ 3 ਵਜੇ ਕੇ 5 ਮਿੰਟ ਤੇ ਆਏ ਆ 10 ਮਿੰਟ ਉਹ ਖੁੱਲਦੇ ਰਹੇ ਨੇ ਤੇ ਮਾਰਾ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨੇ ਉਹਨਾਂ ਕੋ ਜਾ ਹੋਇਆ ਦੇਖੋ ਅੰਦਰ ਚਲ ਜਾਂਦੇ ਫਿਰ ਉਹ ਨਾਲ ਜਿਹੜੀ ਨਿਜਤਨਾ ਇਹ ਨੁਕਸਾਨ ਜਿਆਦਾ ਹੀ ਕਰਨਾ ਸੀ ਨਾ ਇਸ ਤਰ੍ਹਾਂ ਪਤਾ ਲੱਗਾ ਵੀ ਜੱਟੇ ਸਾਡੇ ਉਹ ਗਵਾਂਟੀ ਨੇ ਕੋਈ ਪੰਜ ਕੋਈ ਨਾ ਫੋਨ ਕੀਤਾ ਉਹ ਕਹਿੰਦੇ ਵੀ ਬਲਸਾਲ ਤੁਹਾਡੇ ਮਤਲਬ ਸ਼ਟਰ ਟੁੱਟਾ ਅਸੀਂ ਫਿਰ ਸਾਰੇ ਜਣੇ ਆਏ ਆ ਅੱਗੇ ਚੈੱਕ ਕੀਤਾ ਸੀ ਪੁਲਿਸ ਆਈ ਸੀ ਪੁਲਿਸ ਆਈ ਸੀ ਬਾਅਦ ਪੁਲਿਸ ਨੂੰ ਫਿਰ ਫੋਨ ਕੀਤਾ ਬਾਅਦ ਪੁਲਿਸ ਆਈ ਅਸੀਂ ਤੇ ਕਹਿੰਨੇ ਆਂ ਵੀ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ ਲੋਕ ਬਹੁਤ ਜਿਹੜੇ ਗਰੀਬ ਬੰਦੇ ਕਈ ਨੇ ਦੁਕਾਨਦਾਰ ਮਿਹਨਤ ਕਰਦੇ ਨੇ ਉਹਨੇ ਸਾਡੇ ਬਾਕੀ ਦੁਕਾਨਾਂ ਇੱਥੇ 6 ਦੁਕਾਨਾਂ ਦੇ ਤਾਲੇ ਟੁੱਟੇ ਉਹਨਾਂ ਦੇ ਵੀ ਪੈਸੇ ਨਿਕਲੇ ਨੇ ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਸ਼ਹਿਰ ਦੀ ਲਾਈਟ ਬੰਦਿਆ ਅਸੀਂ ਇਹਦੇ ਬਾਰੇ ਵੀ ਕਹਿੰਨੇ ਆਂ ਵੀ ਸ਼ਹਿਰ ਦੀ ਲਾਈਟ ਝਗੜੀ ਚਾਹੀਦੀ ਆ ਜਿਹਦੇ ਕਰਕੇ ਚੋਰਾਂ ਨੂੰ ਨੱਥ ਪਈ ਜਾਵੇ ਲਾਈਟ ਬੰਦ ਹੁਣ ਕਰਕੇ ਚੋਰ ਜਿਹੜਾ ਚੋਰ ਆ ਫਾਇਦਾ ਉਠਾਉਂਦੇ ਨੇ ਇਸ ਕਰਕੇ ਤੇ ਅਸੀਂ ਕਹਿੰਦੇ ਆ ਵੀ ਸਾਰੇ ਸ਼ਹਿਰ ਚ ਜਿਹੜੀ ਆ ਲਾਈਟ ਜਗਦੀ ਤੇ ਤੱਕੇ ਜਗਦੀ ਸੀ ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ ਨਹੀਂ ਤੇ ਇਤਨਾ ਚੋਰੀਆਂ ਅੱਗੇ ਵੀ ਹੁੰਦੀਆਂ ਨਹੀਂ ਆ ਤੇ ਇਤਨਾ ਹੀ ਹੁੰਦੀਆਂ ਰਹਿਣਗੀਆਂ ਜੀ ਘਰ ਸਾਂ ਤੇ ਫੋਨ ਆਇਆ ਸੀ ਕਿਸੇ ਦਾ ਜੀ ਤੇ ਉਹ ਬੇਟਾ ਆਇਆ ਪਹਿਲੋਂ ਫੇ ਮੈਂ ਬਾਅਦ ਚ ਆਇਆ ਤੇ ਸ਼ਟਰ ਥੋੜਾ ਜਿਹਾ ਟਟਾਂ ਲਾਗ ਨਾਲ ਥੋੜਾ ਜਿਹਾ ਚੁੱਕਿਆ ਦਾ ਸੀ ਤੇ ਗੱਲੇ ਦੇ ਵਿੱਚੋਂ 2.500 ਰੁਪਏ ਸੀ ਜੀ ਦੇ ਪਾਸੇ ਕਿਹੜੇ 2.500 ਰੁਪਏ ਆਲਾ ਤੋੜ ਕੇ ਤਾਂ ਕਿਹਾ ਜੀ ਨਹੀਂ ਜੀ ਬੱਲੀਆਂ ਲਾ ਗਿਆ ਥੱਲੇ ਦਰਸ਼ਕਾਂ ਦੇ ਵੀ ਕੀਤੀ ਰਾਤ ਨੂੰ ਨਾਲੋਂ ਦੇਖੀ ਗਈ ਚਾਰ ਸਾਲ ਹਾਂਜੀ ਹੋਇਆ ਠੀਕ ਰਿਹਾ ਪੈਸੇ ਖੜੇ ਆ ਕਿਸਨਾ ਹੁੰਦਾ ਨੇ ਕੋਈ ਤੋੜੇ ਕਿੰਨਾ ਤੋੜੇ ਕਿ ਸੱਬਲ ਸੁਣ ਨਹੀਂ ਸੈਂਟਰ ਤੋਂ ਸੱਬਲ ਦਾ ਨਾ ਪਹੁੰਚ ਗਿਆ ਹਾਂ ਕਿਸਨਾ ਪਤਾ ਲੱਗਾ ਸਾਨੂੰ ਸਵੇਰੇ 6 ਵਜੇ ਫੋਨ ਗਿਆ ਕਰ ਆ ਕਿਸੇ ਦਾ ਜਾ ਤੋ ਕੋਈ ਕੁਸ ਲੰਘ ਕੋ ਲੰਘਦਾ ਸੀਗਾ ਸਿਆਰ ਕਰ ਲਿਆ ਉਹਨੇ ਫੋਨ ਦਿੱਤਾ ਉਹਨੇ ਫੋਨ ਕੀਤਾ ਕਿਲਾਨ ਸਾਹਿਬ 2000 ਰੁਪਏ ਗਲੇ ਚ ਹੈਗਾ ਸੀ ਕੈਸ ਕਰਿਆ ਵਰਤੂ ਕੈਨੇ ਹੋਣੀ ਕੋਈ ਉਹ ਸਾਈਜ਼ ਹੀ ਹੋ ਹਾਂਜੀ ਠੀਕ ਆ ਕੇ ਦੇ ਕੋਸ਼ਿਸ਼ ਕਰੋ ਸਾਡੇਗੇ ਜੀ ਕਰਾਂਗੇ ਕਾਰਵਾਈ ਕੀ ਚਾਹੁੰਦੇ ਹੋ ਕਾਰ ਵੀ ਹੋਣੀ ਚਾਹੀਦੀ ਆ ਜੀ ਅੰਦਰ ਕੱਲੇ ਜੋ ਪੈਸੇ ਕੱਢ ਕੇ ਲੈ ਕੇ 2-3000 ਰੁਪਿਆ ਹੋਰ ਬੈਸਬੋਲ ਲੈ ਕੇ ਕੱਢ ਕੇ ਤੇ ਫੋਰ ਵੀ ਮਿਲ ਕੇ ਡੱਡਰ ਚੋੜ ਤੋੜਿਆ ਹੁੰਦਾ ਡੱਡਰ ਚੋਕੇ ਤਾਂ ਵੜੇ ਅੰਦਰ ਉਹ ਕਿੰਨਾ ਪਤਾ ਲੱਗਾ ਵੀ ਆ ਸ਼ਟਰ ਸਰੇ ਅਸੀਂ ਆ ਕੇ ਦੁਕਾਨ ਖੋਲੀ ਆ ਤੇ ਆ ਕੇ ਉਦੋਂ ਤਾਂ ਚੁੱਕਿਆ ਸੀ ਫਿਰ ਉਹਨਾਂ ਦਾ ਦੁਕਾਨ ਦੇ ਨੂੰ ਫੋਨ ਕੀਤਾ ਉਹਨਾਂ ਸ਼ਰਮੇ ਹੋਣਾ ਜਿਹੜਾ ਦਾਗ ਕਰਮ ਹੋ ਗਿਆ ਫਿਰ ਆ ਕੇ ਵੇਖਿਆ ਉਹਨਾਂ ਤੇ ਪੁਲਸਾਈ ਪੁਲਸਾਈ ਉਹਨਾਂ ਨੇ ਫੇ ਕਾਨੂੰਨ ਬਣ ਕੀਤੀ ਕਾਰਵਾਈ ਕੀਤੀ ਆ ਤੇ ਹੁਣ ਚਲੇ ਗਏ ਆ ਤੇ ਕੋਈ ਕੈਮਰਾ ਨਹੀਂ ਲੱਗਾ ਸੀ ਸੀਸੀਟੀਵੀ ਕੈਮਰਾ ਕੈਮਰਾ ਲੱਗਾ ਕੈਮਰੇ ਚ ਆਏ ਹੋ ਹਾਂਜੀ ਦੋ ਜਣੇ ਆ ਦੋਆ ਜਣੇ ਦੇ ਵਿੱਚ ਫੋਟੋ ਆਈ ਵਿੱਚ ਸੀਸੀਟੀਵੀ ਚ ਆਏ ਆ ਪਲੈਂਡਰ ਮੋੜ ਚੋਂ ਤੇ ਆਏ ਇੱਥੇ ਤੇ ਸਾਰਾ ਪਤਾ ਲੱਗ ਗਿਆ ਕਿ ਐਵੇਂ ਚਾਹੁੰਦੇ ਚੋਰੀਆਂ ਬੰਦ ਹੋ ਜਾਣੇ ਦੇਖੋ ਜੀ ਸਭ ਤੋਂ ਪਹਿਲੇ ਤੇ ਬੜੀ ਮੰਦ ਭਾਗੀ ਗੱਲ ਆ ਫਤਗੜ ਚੋਰੀਆਂ ਦੇ ਵਿੱਚ 5 ਤੋਂ 6 ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ ਸਬਲਾਂ ਦੇ ਨਾਲ ਸ਼ਟਰਾਂ ਨੂੰ ਉੱਚੇ ਚੁੱਕ ਕੇ ਦੁਕਾਨਦਾਰਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ ਮੇਰੀ ਹਮਦਰਦੀ ਹੈ ਸਾਰੇ ਦੁਕਾਨਦਾਰਾਂ ਨਾਲ ਪਰ ਇਹਦਾ ਮੁੱਖ ਕਾਰਨ ਜਿਹੜਾ ਜੀ ਬੀਤੇ ਕੁਝ ਦਿਨਾਂ ਤੋਂ ਬਲੈਕਆਊਟ ਚੱਲ ਰਿਹਾ ਬਲੈਕਆਊਟ ਹੋਣ ਕਰਕੇ ਸਾਰੇ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਬੰਦ ਰਹਿੰਦੀਆਂ ਨੇ ਚੋਰਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਸਾਨੂੰ ਵੀ ਇਸ ਬਾਰੇ ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇ ਕੇ ਇਸ ਤਰ੍ਹਾਂ ਰਹਿਣਾ ਪਊਗਾ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਭਾਵੇਂ ਸਪੈਸ਼ਲ ਤੌਰ ਦੇ ਉੱਤੇ ਤਾਇਨਾਤ ਕਰੀਏ ਸਾਰੇ ਦੁਕਾਨਦਾਰਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਬਣਾਵਾਂਗੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਆਉਣਗੀਆਂ ਉਹਦੇ ਮੁਤਾਬਕ ਚੱਲਾਂਗੇ ਉਹਨੇ ਐਸਐਚਓ ਸਾਹਿਬ ਹੋ ਕੇ ਗਏ ਨੇ ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਪੀ ਅਸੀਂ ਕੋਸ਼ਿਸ਼ ਕਰਾਂਗੇ ਪੀ ਇਹ ਚੋਰੀਆਂ ਨੂੰ ਟ੍ਰੇਸ ਕਰਕੇ ਦੁਕਾਨਦਾਰਾਂ ਦੀ ਪਰਪਾਈ ਕਰਾਈ ਜਾਵੇ ਤੇ ਅਸੀਂ ਵੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਪੀ ਜਿੰਨੀ ਦੇਰ ਇਹ ਸੰਕਟ ਦੀ ਘੜੀ ਹੈ ਉਹਨੇ ਸਮੇਂ ਦੇ ਵਿੱਚ ਅਸੀਂ ਸਾਰੇ ਲੋਕ ਰਲ ਮਿਲ ਕੇ ਆਪਣੀ ਸੁਰੱਖਿਆ ਆਪ ਹੀ ਕਰਨ ਦਾ ਉਪਰਾਲਾ ਕਰੀਏ ਅਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਕੀਦਾਰ ਤਾਇਨਾਤ ਕਰਕੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਈਏ। ਬੇਸ਼ੱਕ ਜਿੱਕੀ ਰਾਤ ਚੋਰਾਵਾਂ ਵੱਲੋਂ ਵਾਰਪਾਰਨਾ ਤੋਂ ਜਾਣ ਦਿੱਤਾਗਾ ਚਾਰ ਪੰਜ ਦੁਕਾਨਾਂ ਦੇ ਜਿੱਥੇ ਦੁਕਾਨਾਂ ਦੇ ਦੁਕਾਨੇ ਦੇ ਤੈਸ਼ਕੀ ਆਪਣੇ ਦੇਖੋ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਹੈ ਕਿ ਅਰਲੀ ਮਾਰਨਿੰਗ ਕੇ ਰਾਤੀ ਜਿਹੜਾ ਵਾ ਤਿੰਨ ਤੋਂ ਚਾਰ ਦੁਕਾਨਾਂ ਦੇ ਜਿਹੜੇ ਆ ਫਰੇਗੜ ਚੂੜੀਆਂ ਵਿਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ ਤੇ ਉਹਦੇ ਸੰਬੰਧੀ ਜਿਹੜੇ ਆ ਮੌਕੇ ਤੇ ਆਏ ਆ ਇਸ ਵਕਤ ਜਿਹੜਾ ਬੱਲ ਟੀਵੀ ਸੈਂਟਰ ਦੇ ਪਹੁੰਚੇ ਆ ਇਹਨਾਂ ਦਾ ਸ਼ਟਰ ਜਿਹੜਾ ਵਾ ਚੋਰਾ ਵੱਲੋਂ ਤੋੜਿਆ ਗਿਆ ਵਾ ਪਰੰਤੂ ਇਥੇ ਕੋਈ ਚੀਜ਼ ਜਿਹੜੀ ਆ ਚੋਰੀ ਨਹੀਂ ਹੋਈ ਇਸ ਤੋਂ ਇਲਾਵਾ ਸਾਨੂੰ ਇੱਕ ਮੈਡੀਕਲ ਸਟੋਰ ਬਾਰੇ ਇਨਫੋਰਮੇਸ਼ਨ ਮਿਲੀ ਹੈ ਜੀ ਤੇ ਉੱਥੇ ਵੀ ਬਸ ਆ ਮੌਕੇ ਤੇ ਜਾ ਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਕੇ ਤੇ ਜਿਹੜਾ ਚੋਰਾ ਨੂੰ ਜਲਦ